YouTube ਦੇ ਉੱਤੇ ਸਿਰਫ ਇੱਕ ਇਹੀ ਚੈਨਲ ਹੈ ਜਿਹੜਾ ਸਭ ਤੋਂ ਵੱਧ ਸਪੋਰਟ ਕਰਦਾ ਹੈ ਕੈਨੇਡਾ ਦੇ ਵਿੱਚ ਰਹਿੰਦੇ ਉਹਨਾਂ ਸਾਰੇ ਪੰਜਾਬੀ ਭੈਣ ਭਰਾਵਾਂ ਦੀ, ਬਿਲਕੁਲ ਫ੍ਰੀ ਦੇ ਵਿੱਚ। ਨਹੀਂ ਤਾਂ ਤੁਸੀਂ YouTube ਦੇ ਉੱਤੇ ਸਰਚ ਕਰ ਸਕਦੇ ਹੋ, ਜਿੰਨੇ ਵੀ ਤੁਹਾਨੂੰ ਲੋਕ ਉੱਥੇ ਮਿਲਣਗੇ, ਚਾਹੇ ਤੁਹਾਡਾ ਵਰਕ ਪਰਮਿਟ ਐਕਸਪਾਇਰ ਹੋ ਰਿਹਾ ਉਹਦੀ ਹੈਲਪ ਲੈਣੀ ਹੈ, ਪੀਆਰ ਦੀ ਹੈਲਪ ਲੈਣੀ ਹੈ, ਸਟੂਡੈਂਟ ਵੀਜ਼ੇ ਦੀ ਹੈਲਪ ਲੈਣੀ ਹੈ, ਵਿਜ਼ਟਰ ਵੀਜ਼ੇ ਦੀ ਹੈਲਪ ਲੈਣੀ ਆ, ਤੁਹਾਡੇ ਤੋਂ ਡਾਲਰਾਂ ਦੀ ਡਿਮਾਂਡ ਕੀਤੀ ਜਾਂਦੀ ਹੈ, ਤੁਹਾਡੇ ਤੋਂ ਪੈਸੇ ਦੀ ਡਿਮਾਂਡ ਕੀਤੀ ਜਾਂਦੀ ਹੈ, ਤੁਹਾਡੇ ਤੋਂ ਡਾਕੂਮੈਂਟਰੀ ਦੀ ਡਿਮਾਂਡ ਕੀਤੀ ਜਾਂਦੀ ਹੈ ਸਭ ਤੋਂ ਵੱਧ। ਪਰ ਹੁਣ ਆਪਾਂ ਗੱਲ ਕਰਨ ਜਾ ਰਹੇ ਹਾਂ ਉਹਨਾਂ ਸਾਰੇ ਪੰਜਾਬੀ ਭੈਣ ਭਰਾਵਾਂ ਦੇ ਜਿਨ੍ਹਾਂ ਦਾ ਵਰਕ ਪਰਮਿਟ ਆ ਜਿਹੜਾ ਐਕਸਪਾਇਰ ਹੋ ਚੁੱਕਾ ਹੈ ਦੋ ਹਜ਼ਾਰ ਪੱਚੀ ਦੇ ਵਿੱਚ, ਜਾਂ ਫਿਰ ਜਿਨ੍ਹਾਂ ਦਾ ਵਰਕ ਪਰਮਿਟ ਆ ਜਿਹੜਾ ਐਕਸਪਾਇਰ ਹੋਣ ਵਾਲਾ ਹੈ ਆਉਣ ਵਾਲੇ ਸਮੇਂ ਦੇ ਵਿੱਚ। ਦੋ ਸਿਨੈਰੀਓ ਹੁੰਦੇ ਆ ਤੁਹਾਡੇ ਕੋਲੇ, ਦੋ ਸਿਨੈਰੀਓ ਦੇ ਅੰਡਰ ਤੁਸੀਂ ਆਪਣਾ P G W P work permit ਨੂੰ ਐਕਸਟੈਂਡ ਕਰ ਸਕਦੇ ਹੋ ਤੇ ਕੈਨੇਡਾ ਦੇ ਵਿੱਚ ਪੀਆਰ ਲੈ ਸਕਦੇ ਹੋ। ਪਹਿਲਾ ਸਿਨੈਰੀਓ ਇਹ ਹੈ ਕਿ ਜੇਕਰ ਤੁਹਾਡਾ ਵਰਕ ਪਰਮਿਟ ਐਕਸਪਾਇਰ ਹੋਣ ਵਾਲਾ ਹੈ, ਤੁਸੀਂ ਪ੍ਰੀ ਅਪਰੂਵਡ ਐਲਐਮਆਈ ਵਗੈਰਾ ਲੈ ਲੈਂਦੇ ਹੋ, ਜਿਹੜੀ ਉਹਦੇ ਲੈਣ ਤੋਂ ਬਾਅਦ ਜੇਕਰ ਉਹ ਤੁਹਾਨੂੰ ਮਿਲ ਜਾਂਦੀ ਹੈ, ਤੁਹਾਡਾ ਜਿੰਨਾ ਵੀ ਕੰਮਕਾਜ ਆ ਉਹ ਸਾਰਾ P G W P work permit ਦੇ ਅਕੋਰਡਿੰਗ ਹੀ, ਉਸ ਦੇ ਅੰਡਰ ਹੀ ਚੱਲਦਾ ਰਹਿੰਦਾ ਹੈ। ਦੂਜਾ ਸਿਨੈਰੀਓ ਇਹ ਹੈ ਕਿ ਜੇਕਰ ਤੁਹਾਡਾ ਵਰਕ ਪਰਮਿਟ ਐਕਸਪਾਇਰ ਹੋ ਚੁੱਕਿਆ ਹੈ, ਤੁਹਾਡਾ ਵਰਕ ਪਰਮਿਟ ਖਤਮ ਹੋ ਚੁੱਕਾ ਹੈ, ਤੁਹਾਡੇ ਕੋਲੇ ਨੱਬੇ ਡੇਜ਼ ਹੁੰਦੇ ਆ ਆਪਣੇ ਉਸ ਸਟੇਟਸ ਨੂੰ ਮੇਨਟੇਨ ਕਰਨ ਵਾਸਤੇ। ਜੇਕਰ ਤੁਸੀਂ ਨੱਬੇ ਡੇਜ਼ ਦੇ ਅੰਦਰ ਉਸ ਸਟੇਟਸ ਨੂੰ ਆਪਣਾ ਮੇਨਟੇਨ ਕਰ ਲੈਂਦੇ ਹੋ, ਉਸ ਨੂੰ ਸੰਭਾਲ ਲੈਂਦੇ ਹੋ, ਤਾਂ ਤੁਹਾਨੂੰ ਵਰਕ ਪਰਮਿਟ ਆਉਣ ਵਾਲੇ ਸਮੇਂ ਦੇ ਵਿੱਚ ਮਿਲ ਜਾਂਦਾ ਹੈ। ਪਰ ਉਹਨਾਂ ਨੱਬੇ ਦਿਨਾਂ ਦੇ ਅੰਦਰ ਅੰਦਰ ਤੁਸੀਂ ਕੋਈ ਵੀ ਕੰਮਕਾਜ ਨਹੀਂ ਕਰ ਸਕਦੇ ਹੋ। ਨੱਬੇ ਦਿਨ ਤੁਸੀਂ ਹਮੇਸ਼ਾ ਫ੍ਰੀ ਰਹਿ ਸਕਦੇ ਹੋ। ਆਲਰੇਡੀ ਜੇਕਰ ਤੁਸੀਂ ਕੰਮ ਕਰਦੇ ਉੱਥੇ ਫੜੇ ਜਾਂਦੇ ਹੋ ਜਾਂ ਕੋਈ ਵੀ ਤਰ੍ਹਾਂ ਦਾ ਤੁਸੀਂ ਇਹੋ ਜਿਹਾ ਇਲੀਗਲ ਵਰਕ ਕਰਦੇ ਹੋ, ਤਾਂ ਤੁਹਾਨੂੰ on the spot removal letter ਮਿਲ ਜਾਊਗਾ, ਜਾਂ ਫਿਰ ਆਪਾਂ ਕਹਿ ਸਕਦੇ ਹਾਂ ਔਨ the spot ਤੁਹਾਨੂੰ ਡੈਪੂਟੇਸ਼ਨ ਮਿਲ ਜਾਊਗੀ, ਤੁਹਾਨੂੰ ਡਿਪੋਰਟ ਕਰ ਦਿੱਤਾ ਜਾਊਗਾ। ਤੇ ਕੋਸ਼ਿਸ਼ ਕਰੋ ਆਪਣਾ ਵਰਕ ਪਰਮਿਟ ਐਕਸਪਾਇਰ ਹੋਣ ਤੋਂ ਪਹਿਲਾਂ ਹੀ ਆਪਾਂ ਕੋਈ ਨਾ ਕੋਈ ਆਪਦੀ ਸਮੱਸਿਆ ਦਾ ਹੱਲ ਕੀਤਾ ਜਾਵੇ, ਪ੍ਰੀ ਅਪਰੂਵਡ ਐਲਐਮਆਈ ਲੈ ਲਈ ਜਾਵੇ, ਜਾਂ ਫਿਰ ਜੇਕਰ ਆਪਾਂ ਨੂੰ ਮਿਲ ਜਾਂਦੀ ਹੈ ਤਾਂ ਉਸ ਤੋਂ ਬਾਅਦ ਹੀ ਤੁਸੀਂ ਪੈਸੇ ਦੇਣੇ ਆ, ਨਹੀਂ ਤਾਂ ਪ੍ਰੀ ਅਪਰੂਵਡ ਵਾਲਿਆਂ ਲਈ ਵੀ ਬਹੁਤ ਜ਼ਿਆਦਾ ਠੱਗੀ ਵੱਜਦੀ, ਉਹਨਾਂ ਤੋਂ ਦੋ ਹਜ਼ਾਰ ਪੰਜ ਹਜ਼ਾਰ ਡਾਲਰ ਦੀ ਡਿਮਾਂਡ ਕੀਤੀ ਜਾਂਦੀ ਹੈ, ਪਰ ਉਹਨਾਂ ਨੂੰ ਵਰਕ ਪਰਮਿਟ ਨਹੀਂ ਮਿਲਦਾ। ਹੁਣ ਇਹ ਤੁਹਾਡਾ ਡਿਸੀਜਨ ਆ ਤੁਸੀਂ ਕਿਹੜੇ EMPLOYER ਕੋਲੋਂ, ਕਿਹੜੇ ਬੰਦੇ ਕੋਲੋਂ ਐਲਐਮਆਈ ਵਗੈਰਾ ਲੈ ਰਹੇ ਹੋ। ਪਰ ਜੇਕਰ ਨੱਬੇ ਦਿਨਾਂ ਦੇ ਅੰਦਰ ਅੰਦਰ ਤੁਸੀਂ ਲੈਂਦੇ ਹੋ ਤਾਂ ਉਸ ਦੇ ਵਿੱਚ ਤੁਸੀਂ ਕੰਮ ਨਾ ਕਰਿਓ। ਸਬਸਕ੍ਰਾਈਬ ਜ਼ਰੂਰ ਕਰਿਓ, ਕਮੈਂਟਾਂ ਦੇ ਅੰਦਰ ਪੀ ਜੀ ਡਬਲਯੂ ਪੀ ਜ਼ਰੂਰ ਮੈਂਸ਼ਨ ਕਰਿਓ ਤੇ ਲਾਈਕ ਕਰਕੇ ਸ਼ੇਅਰ ਕਰ ਦਿਓ ਆਪਣੇ ਦੋਸਤਾਂ ਦੇ ਨਾਲ।